ਸਾਧ ਸੰਗਤ ਜੀ, ਅੱਜ ਪਿੰਡ ਸਾਦਿਕ ਵਿਖੇ ਨਸ਼ਾ ਰੋਕੂ ਸੰਘਰਸ਼ ਕਮੇਟੀ ਦੇ ਜਿਹੜੇ ਸੇਵਾਦਾਰ ਹੈ, ਉਹ ਸਾਰੇ ਇਕੱਠੇ ਹੋਏ ਆ।
ਨਸ਼ਾ ਵੇਚਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਨਸ਼ਾ ਰੋਕੂ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਸ਼ਾ ਰੋਕੂ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਧਾਲੀਵਾਲ ਸਾਹਿਬ, ਅੱਜ ਕਿਸ ਮਕਸਦ ਵਾਸਤੇ ਇਕੱਠੇ ਹੋਏ ਆ?
ਮਕਸਦ ਤਾਂ ਇਹ ਹੈ ਜੀ ਵੀ ਨਸ਼ਾ ਰੋਕੂ ਸੰਘਰਸ਼ ਕਮੇਟੀ ਬਣਾਈ ਸੀ ਜਦੋਂ ਇਲਾਕਾ ਸਾਰਾ ਬਰਬਾਦ ਹੋਣ ਲੱਗਿਆ, ਨਗਰ ਬਰਬਾਦ ਹੋਣ ਲੱਗੇ, ਸਾਰੇ ਪਿੰਡਾਂ ਤੋਂ ਜਾਗਰੂਕ ਹੋਏ ਸੀ ਲੋਕ। ਉਸ ਤੋਂ ਬਾਅਦ ਹੁਣ ਫੇਰ ਉਹੀ ਹਾਲਾਤ ਬਣ ਕੇ ਬਦ ਤੋਂ ਬਦਤਰ ਹੋ ਗਏ। ਘਰ ਘਰ, ਗਲੀ ਗਲੀ ਨਸ਼ਾ ਵਿਕੀ ਜਾਂਦਾ ਹੈ, ਲੁੱਟਾਂ ਖੋਹਾਂ ਵੱਧ ਗਈਆਂ, ਕੋਈ ਬੰਦਾ ਸੇਫ ਨਹੀਂ। ਅੱਜ ਫੇਰ ਜ਼ਿੰਮੇਵਾਰ ਬੰਦੇ ਨਗਰ ਦੇ ਕਹਿੰਦੇ ਵੀ ਚਲੋ ਆਪਣਾ ਉਦਮ ਕਰਨਾ ਫਰਜ਼ ਬਣਦਾ ਹੈ। ਜਿੰਨਾ ਵੀ ਆਪਣਾ ਆਪਾਂ ਚੰਗੇ ਭਲੇ ਲਈ, ਲੋਕਾਂ ਦੇ ਬੱਚਿਆਂ ਨੂੰ ਬਚਾਉਣ ਲਈ, ਨਸਲਾਂ ਤੇ ਦੀ ਰਾਖੀ ਕਰਨ ਲਈ ਆਪਾਂ ਤਕੜੇ ਹੋ ਕੇ ਆਪਾਂ ਲੱਗੀਏ। ਉਹ ਸਾਰਿਆਂ ਨੇ ਅੱਜ ਬੇਨਤੀ ਕੀਤੀ ਸੀ, ਇਕੱਤਰ ਹੋਏ ਸੀ ਜਿਹੜੇ ਦਰਦ ਰੱਖਦੇ ਆ, ਜਿਹੜੇ ਸਮਾਜ ਦਾ ਦਰਦ ਰੱਖਦੇ ਆ ਸਾਰੇ ਵਿਚਾਰੇ। ਤੇ ਇਸ ਕਰਕੇ ਅਪੀਲ ਕਰ ਰਹੇ ਆ ਵੀ ਭਾਈ ਤਕੜੇ ਹੋ ਕੇ ਸਾਰਿਆਂ ਦਾ ਫਰਜ਼ ਹੈ, ਸਾਰਿਆਂ ਦੇ ਪਰਿਵਾਰਾਂ ਦਾ ਫਰਜ਼ ਹੈ ਸਾਥ ਦੇਈਏ ਤੇ ਆਪਾਂ ਜਿਹੜਾ ਨਸ਼ਾ ਪਿੰਡ ਪਿੰਡ, ਗਲੀ ਗਲੀ, ਸਾਡੇ ਛੋਟੇ ਛੋਟੇ ਬੱਚੇ ਲੱਗ ਰਹੇ ਆ ਤੇ ਬਹੁਤ ਪੰਜਾਬ ਜਿਹੜਾ ਬਰਬਾਦੀ ਦੇ ਕੰਢੇ ਤੇ ਪਹੁੰਚ ਚੁੱਕਿਆ, ਸਾਨੂੰ ਜਾਗਣਾ ਪੈਣਾ ਹੈ। ਤੇ ਜੋ ਕੋਈ ਵੀ ਲਹਿਰ ਸ਼ੁਰੂ ਹੁੰਦੀ ਹੈ ਥੱਲੋਂ ਸ਼ੁਰੂ ਹੁੰਦੀ ਹੈ, ਕਦੇ ਵੀ ਸੁਧਾਰ ਉੱਪਰੋਂ ਨਹੀਂ ਆਇਆ ਕਰਦੇ ਤੇ ਸਾਨੂੰ ਥੱਲਿਓਂ ਹੀ ਜਾਗਰੂਕ ਹੋ ਕੇ ਇਹ ਤਕੜੇ ਹੋ ਕੇ ਲਾਮਬੰਦ ਹੋਣਾ ਪੈਣਾ। ਜੇ ਬੰਦੇ ਲਾਮਬੰਦ ਸੱਚੇ ਦਿਲੋਂ ਹੋ ਜਾਣ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਗੁਰੂ ਵੀ ਵਿੱਚ ਵਸ ਕੇ ਤੇ ਉਹ ਰਾਖੀ ਕਰਦਾ ਤੇ ਜ਼ਰੂਰ ਭਲਾ ਹੁੰਦਾ ਤੇ ਸਾਰੇ ਤਕੜੇ ਹੋ ਕੇ ਹੰਭਲਾ ਮਾਰੀਏ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੰਧੂ ਸਾਹਿਬ, ਤੁਸੀਂ ਪਿਛਲੇ ਸਾਲ ਵੀ ਜਿਹੜਾ ਸਾਦਿਕ ਨਗਰ ਹੈ, ਸਾਦਿਕ ਅੱਡਾ ਪਿੰਡ ਇਕੱਠਾ ਹੋਇਆ ਸੀ, ਉਦੋਂ ਕੋਈ ਤੁਹਾਨੂੰ ਲੱਗਦਾ ਸੀ ਫਰਕ ਜਾਂ ਫਰਕ ਮਹਿਸੂਸ ਹੁੰਦਾ ਸੀ ਉਦੋਂ ਦੇ ਤੇ ਅੱਜ ਦੇ ਹਾਲਾਤ ਕੀ ਹੈ ਜੀ?
ਦੇਖੋ ਗੁਰਪ੍ਰੀਤ ਜੀ, ਗੱਲ ਇਹ ਹੈ ਵੀ ਜਦੋਂ ਇਹ ਸੰਘਰਸ਼ ਕਮੇਟੀ ਬਣੀ ਸੀ ਉਦੋਂ ਪਿੰਡ ਦੇ ਹਾਲਾਤ ਬੜੇ ਮਾੜੇ ਸੀ, ਪਰ ਲਗਭਗ ਇੱਕ ਸਾਲ ਜਿਹੜਾ ਹੈਗਾ ਇਹ ਸੰਘਰਸ਼ ਕਮੇਟੀ ਨੇ ਸਾਰੇ ਪਿੰਡ ਨੇ ਸਾਥ ਦਿੱਤਾ ਔਰ ਪਿੰਡ ਚੋਂ ਨਸ਼ਾ ਵੇਚਣ ਵਾਲੇ ਭੱਜ ਗਏ ਸੀ। ਜਿਹੜੀ ਨਸ਼ਾ ਕਮੇਟੀ ਹੈ ਉਹ ਥੋੜਾ ਸਮਾਂ ਲਈ ਮੰਨ ਲਓ ਗੈਰ ਸਰਗਰਮ ਹੋ ਗਈ ਤੇ ਨਸ਼ਾ ਵੇਚਣ ਵਾਲੇ ਫਿਰ ਤੋਂ ਸਰਗਰਮ ਹੈ। ਔਰ ਮਾੜੀ ਹਾਲਾਤ ਇਹ ਹੈ ਵੀ ਜੇ ਤੁਸੀਂ ਪੁਲਿਸ ਨੂੰ ਵੀ ਕੋਈ ਬੰਦਾ ਫੜਾ ਦਿੰਦੇ ਹੋ ਤੇ ਤੁਸੀਂ ਸੁਬਾਹ ਫੜਾਉਣੇ ਆ, ਸ਼ਾਮ ਨੂੰ ਪੁਲਿਸ ਛੱਡ ਦਿੰਦੀ ਹੈ। ਇੱਥੇ ਚੌਂਕ ਦੇ ਵਿੱਚ ਜਿਹੜਾ ਹੈਗਾ ਇੱਕ ਮੁੰਡੇ ਦੀ ਸਾਈਕਲ ਦੀ ਕਾਠੀ ਚੋਂ ਪ੍ਰੈਗਮਾ ਦੇ ਉਹ ਕੈਪਸੂਲ ਕੱਢੇ ਗਏ ਤੇ ਇਹਦੇ ਬਾਵਜੂਦ ਵੀ ਪੁਲਿਸ ਨੇ ਇਹ ਕਹਿਤਾ ਵੀ ਇਹਦਾ ਪਰਚਾ ਨਹੀਂ ਬਣਦਾ। ਤੇ ਜੇ ਪਰਚਾ ਨਹੀਂ ਬਣਦਾ ਫਿਰ ਲੋਕੀ ਬਲੈਕ 'ਚ ਕਿਉਂ ਲੈਂਦੇ ਆ ਯਾਰ? ਫਿਰ ਲੋਕਾਂ ਨੂੰ ਚਾਹੀਦਾ ਫਿਰ ਰੇਹੜੀ ਲਾ ਲਓ ਇੱਥੇ, ਆਪਾਂ ਰੇਹੜੀ ਲਾ ਕੇ ਲੋਕਾਂ ਨੂੰ ਦਈਏ ਸਸਤੇ, ਫਿਰ ਪੰਜਾਂ ਰੁਪਈਆਂ ਵਾਲਾ ਵੀਹਾਂ ਰੁਪਈਆਂ ਵਾਲਾ ਕਿਉਂ ਲਵੇ ਕੋਈ? ਇਹ ਪੁਲਿਸ ਸਪਸ਼ਟ ਕਰੇ ਵੀ ਪਰਚਾ ਬਣਦਾ ਹੈ ਨਸ਼ੇ ਵੇਚਣ ਵਾਲਾ ਤੇ ਪ੍ਰੈਗਮਾ ਵੇਚਣ ਵਾਲਾ ਤੇ ਬਣਦਾ ਕਿ ਨਹੀਂ ਬਣਦਾ। ਜੇ ਨਹੀਂ ਬਣਦਾ ਫਿਰ ਜਿਹੜੀ ਸੰਘਰਸ਼ ਕਮੇਟੀ ਆ ਇਹ ਆਪਣਾ ਫੈਸਲਾ ਕਰੂ ਵੀ ਅਸੀਂ ਕੀ ਕਰਨਾ ਹੈ।
ਤੇ ਅੱਜ ਤੁਸੀਂ ਕੀ ਫੈਸਲਾ ਕੀਤਾ ਇਹਦੇ ਵਿੱਚ ਜਿਹੜਾ ਪਿੰਡ ਦੇ ਵਿੱਚ ਰਾਉਂਡ ਦਾ ਜਾਂ ਕੋਈ ਕੀ ਪ੍ਰੋਗਰਾਮ ਅਗਲਾ ਤੁਹਾਡਾ?
ਅੱਜ ਅਸੀਂ ਇਹ ਅੱਜ ਅਸੀਂ ਜਿਹੜਾ ਹੈਗਾ ਇਹ ਫੈਸਲਾ ਕੀਤਾ ਹੈਗਾ ਵੀ ਪਹਿਲਾਂ ਵਾਂਗਰ ਹੀ ਅੱਜ ਸਾਰੇ ਪਿੰਡ 'ਚ ਰਾਉਂਡ ਲਾਇਆ, ਉਹ ਸਾਰੇ ਲੋਕਾਂ ਨੇ ਬੜਾ ਵੱਡਾ ਸਹਿਯੋਗ ਮਿਲਿਆ ਔਰ ਆਉਣ ਵਾਲੇ ਰੋਜ਼ਾਨਾ ਹੀ ਜਿਵੇਂ ਜਿਵੇਂ ਪਹਿਲਾਂ ਡਿਊਟੀਆਂ ਲੱਗੀਆਂ ਸੀ, ਉਹ ਰੋਜ਼ਾਨਾ ਹੀ ਲੋਕਾਂ ਨੂੰ ਫੋਨ ਆ ਜਾਇਆ ਕਰਨਗੇ। ਉਸੇ ਤਰ੍ਹਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਪਹਿਲਾਂ ਵਾਂਗੂ ਸਾਥ ਦਿਓ। ਨਸ਼ੇ ਵਾਲਿਆਂ ਦੀ ਗਿਣਤੀ ਪੰਜ ਜਾਂ ਚਾਰ ਬੰਦੇ ਹੁੰਦੇ ਆ ਤੇ ਪਿੰਡ ਦੀ ਗਿਣਤੀ ਬਹੁਤ ਵੱਡੀ ਆ, ਪੰਜ ਚਾਰ ਬੰਦੇ ਕੁਛ ਨਹੀਂ ਹੁੰਦੇ। ਜੇ ਅਸੀਂ ਕਿਸੇ ਦੇ ਬਾਹਰ 'ਚ ਜਾ ਕੇ ਸੌ ਬੰਦਾ ਖੜ ਜਾਂਗੇ, ਉਹਦੀ ਜ਼ਰੂਰਤ ਨਹੀਂ ਪੈਂਦੀ ਉਹ ਨਸ਼ਾ ਵੇਚ ਜਾਵੇ। ਇਸ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਤੁਰੀਏ, ਨਸ਼ੇ ਵਾਲੇ ਭੱਜ ਜਾਣਗੇ, ਆਪਾਂ ਆਪਣੇ ਬੱਚਿਆਂ ਨੂੰ ਬਚਾਉਣ 'ਚ ਕਾਮਯਾਬ ਹੋ ਜਾਂਗੇ। ਮਿਹਰਬਾਨੀ।
ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ? ਬਹੁਤ ਬਹੁਤ ਧੰਨਵਾਦ ਜੀ।